ਆ ਵੇਖੋ, ਗਲ ਪੈ ਗਏ, ਆ ਗਲ ਪੈ ਗਏ। ਵੇਖੋ ਜੀ, ਪੁਲਿਸ ਮੁਕਾਬਲਾ ਕਰ ਦਿੱਤਾ ਨੇ ਇਹਨਾਂ ਇਹਨਾਂ ਨਾਲ ਪੁਲਿਸ ਮੁਕਾਬਲਾ ਕਰ ਦਿੱਤਾ ਨੇ। ਯਾਰ ਤੁਸੀਂ ਮੈਂ ਹੋਰ ਤੈਨੂੰ ਕਹਿੰਦਾ ਪਿਆ। ਆ ਵੇਖੋ, ਆ ਵੇਖੋ, ਆ ਵੇਖੋ ਜੀ, ਪੁਲਿਸ ਦੇ ਗਲ ਪੈ ਗਏ ਨੇ।
ਆ ਪੁਲਿਸ ਦੇ ਗਲ ਪੈ ਗਏ ਜੀ, ਦੇਖੋ ਜੀ।
ਆਹ ਦੇਖੋ ਬਾਈ, ਪੁਲਿਸ ਵਾਲਿਆਂ ਦੇ ਗਲ ਪੈ ਗਏ ਬੰਦੇ, ਸਵੇਰ ਦੇ ਰਾਹ ਰੋਕੀ ਖੜੇ ਸੀਗੇ।
ਬਣਾ ਬਣਾ ਮੂਵੀ ਬਣਾ ਇਹਨਾਂ ਦੀ।
ਆ ਬਣ ਗਈ
ਬਾਈ ਸਭ ਮੁਲਾਜ਼ਮਾਂ ਦੇ ਗਲ ਪੈ ਗਏ, ਮੁਲਾਜ਼ਮਾਂ ਦੇ ਗਲ ਆਇਓ ਆਇਓ ਸਰ, ਆਇਓ ਆਇਓ ਤੁਸੀਂ ਇੱਥੇ।
ਕੰਮ ਤੁਹਾਡਾ।
ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਇਨਕਲਾਬ ਸਿੰਘ, ਪੰਚਾਇਤ ਮੈਂਬਰ, ਪਿੰਡ ਚੰਗੜ ਪੈਣੀ ਚ।
ਜੀ, ਕੀ ਗੱਲ ਕੀ ਹੋਈ ਹੈ?
ਸਰ, ਗੱਲ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਇਹਨਾਂ ਨੂੰ ਮਤਲਬ ਰੂੜੀਆਂ ਵਾਸਤੇ ਜਿਹੜਾ ਰਿਕੁਐਸਟ ਕਰ ਰਹੇ ਸੀ, ਅਸੀਂ ਪਿੰਡ ਦੀ ਸਾਫ਼ ਸਫਾਈ ਕਰਨਾ ਚਾਹੁੰਦੇ ਸੀ। ਜਿਹੜਾ ਇਹਨਾਂ ਨੇ ਮਤਲਬ ਕਿਹਾ, ਇਹਨਾਂ ਨੇ ਇਹਨਾਂ ਨੇ ਮਨਾ ਕਰਤਾ ਵੀ ਅਸੀਂ ਆਪਦੀ ਰੂੜੀਆਂ ਨਹੀਂ ਚੱਕਣੀਆਂ। ਪੰਚਾਇਤ ਬਾਰੇ ਜਿਹੜਾ ਗਲਤ ਬੋਲਦੇ ਸੀ, ਸਰਪੰਚ ਸਾਹਿਬ ਬਾਰੇ ਗਲਤ ਬੋਲਦੇ ਸੀ, ਤੇ ਉਹ ਅਸੀਂ ਇਹਨਾਂ ਨੂੰ ਸਮਝਾਇਆ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਨਾ ਮਤਲਬ ਸ਼ਬਦਾਵਲੀ ਵਰਤੋ ਜਿਹੜੀ ਪੰਚਾਇਤ ਬਾਰੇ। ਤੇ ਉੱਥੋਂ ਮੈਂ ਅੱਜ ਸਵੇਰੇ ਹੀ ਸੱਤ ਕੁ ਵਜੇ ਕਰੀਬ ਆਪਦੀ ਸ਼ਾਪ ਜਿਹੜੀ ਓਪਨ ਕਰ ਰਿਹਾ ਸੀ, ਇਹਨਾਂ ਨੇ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ
ਜੀ।
ਤੇ ਮੈਂ ਆਪਦਾ ਉੱਥੋਂ ਬਚਾ ਕੇ ਜਿਹੜਾ ਮਤਲਬ ਸ਼ਾਪ ਦੇ ਅੰਦਰ ਛੁਪ ਗਿਆ।
ਹੂੰ।
ਹਾਂਜੀ, ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਆਪਦੇ ਕੋਈ ਹੋਰ ਰਿਸ਼ਤੇਦਾਰ, ਕੋਈ ਗੁੰਡੇ ਜਿਹੜੇ ਬਾਹਰੋਂ ਮੰਗਾ ਲਏ, ਪੰਦਰਾਂ ਵੀਹ ਬੰਦੇ ਮੰਗਾ ਕੇ ਇਹਨਾਂ ਨੇ ਹਮਲ ਤੇ ਮੈਂ ਪੁਲਿਸ ਨੂੰ ਕੰਪਲੇਂਟ ਪਾਈ ਇੱਕ ਸੌ ਬਾਰਾਂ ਤੇ, ਪੁਲਿਸ ਗਈ ਉੱਥੇ, ਪੁਲਿਸ ਦੇ ਵੀ ਜਿਹੜਾ ਹੱਥੋਂ ਪਾਈ ਕੀਤੀ ਇਹਨਾਂ ਨੇ, ਗਲ ਪੈ ਗਏ ਪੁਲਿਸ ਦੇ ਵੀ।
ਹੂੰ।
ਹਾਂਜੀ।
ਅੱਛਾ।
ਹਾਂਜੀ।
ਤੇ ਮੌਕੇ ਤੇ ਜਦੋਂ ਪੁਲਿਸ ਕਰਮਚਾਰੀ ਆਏ, ਫਿਰ ਕਿੰਨਾ ਕੁ ਉੱਥੇ ਲੜਾਈ ਝਗੜਾ ਹੋਇਆ?
ਕਾਫੀ ਹੋਇਆ ਜੀ, ਉਹ ਤਾਂ ਵੀਡੀਓ ਵੀ ਵਾਇਰਲ ਹੋਈ ਹੈ।
ਹੂੰ।
ਹਾਂਜੀ।
ਤੇ ਪੁਲਿਸ ਨੇ ਫੜ ਲਿਆ ਸੀ ਇਹਨਾਂ ਨੂੰ?
ਹਾਂਜੀ ਹਾਂਜੀ ਪੁਲਿਸ ਨੇ ਫੜਿਆ ਸੀ, ਦੋ ਤਿੰਨ ਜਣਿਆਂ ਨੂੰ ਫੜਿਆ ਸੀ, ਅੰਦਰ ਵੀ ਗੱਡੀ ਦੇ ਵਿੱਚ ਬਿਠਾ ਦਿੱਤਾ ਸੀ। ਇੱਕ ਕਾਪੇ ਵੀ ਹੈਗੇ ਸੀ ਇਹਨਾਂ ਦੇ ਕੋਲ, ਹੋਰ ਵੀ ਹਥਿਆਰ ਹੈਗੇ ਸੀ, ਉਹ ਪੁਲਿਸ ਦੇ ਕੋਲ ਹੁਣ ਵੀ ਮੌਜੂਦ ਨੇ, ਜਿਹੜੇ ਪੁਲਿਸ ਨੇ ਇੱਥੇ ਲੈ ਆਂਦੇ ਨੇ। ਹਾਂਜੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਸਰ, ਅਸੀਂ ਕਹਿੰਦੇ ਵੀ ਜਿਹੜੀ ਬਣਦੀ ਕਾਰਵਾਈ ਜਿਹੜੀ ਇਹਨਾਂ ਵੱਲ ਕੀਤੀ ਜਾਵੇ। ਪੁਲਿਸ ਪੁਲਿਸ ਦੇ ਵੀ ਜਿਹੜਾ ਗਲ ਪਏ ਨੇ, ਪੰਚਾਇਤ ਦੇ ਵੀ ਪੈਂਦੇ ਨੇ। ਪਹਿਲਾਂ ਵੀ ਜਿਹੜਾ ਇਹਨਾਂ ਨੇ ਕਈ ਵਾਰੀ ਮਤਲਬ ਧਮਕੀਆਂ ਦਿੱਤੀਆਂ ਨੇ, ਅਸੀਂ ਪੰਚਾਇਤ ਨੂੰ ਵੇਖ ਲਵਾਂਗੇ ਜੀ। ਤੇ ਜਿਹੜੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਪੁਲਿਸ ਕਰਮਚਾਰੀ ਦੇ ਨਾਲ ਜਿਹੜਾ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਸਰ, ਕੀ ਮਾਮਲਾ ਜੀ ਔਰ ਕਿੱਥੋਂ ਦਾ ਮਾਮਲਾ ਹੈ?
ਇਹ ਜੀ ਮਾਮਲਾ ਅੱਜ ਦੀ ਗੱਲ ਹੈ ਜੀ। ਸਾਡੇ ਇੱਕ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ, ਜਿਹਦੇ ਸੰਬੰਧ ਏਐਸਸੀ ਹਰਨੇਕ ਸਿੰਘ ਆਦਿ ਪੁਲਿਸ ਪਾਰਟੀ ਨੇ ਪਿੰਡ ਝੰਗੜ ਪਿੰਡ ਗਿਆ ਸੀ ਜੀ। ਉੱਥੇ ਜਾ ਕੇ ਜਦੋਂ ਉਹਨੇ ਮਾਮਲਾ ਦੇਖਿਆ, ਇੱਕ ਲੜਕਾ ਸੀ, ਉਹਦੇ ਕੋਲ ਕਾਪਾ ਸੀਗਾ ਜੀ। ਉਹਨੂੰ ਗੱਡੀ ਬਿਠਾਉਣ ਲੱਗਿਆ ਵੀ ਲੜਾਈ ਝਗੜਾ ਨਾ ਹੋਵੇ, ਲੇਕਿਨ ਉੱਥੋਂ ਦੇ ਜਿਹੜੇ ਲੋਕ ਸੀਗੇ, ਉਹਦੇ ਵਾਰਸ ਸੀਗੇ, ਉਹਨਾਂ ਨੇ ਪੁਲਿਸ ਦੇ ਨਾਲ ਹੱਥੋਂ ਪਾਈ ਕਰਕੇ ਉਹ ਬੰਦਾ ਛੁਡਾ ਲਿਆ ਜੀ।
ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਅਠੱਤੀ ਦਰਜ ਕੀਤਾ ਜੀ ਗੁਰਨਾਮ ਸਿੰਘ ਵਗੈਰਾ ਦੇ ਖਿਲਾਫ।
ਜੀ।
ਇਹ ਕੁੱਲ ਅੱਠ ਵਿਅਕਤੀ ਨੇ ਜੀ ਜਿਨ੍ਹਾਂ ਖਿਲਾਫ ਅਸੀਂ ਹੱਥੋਂ ਪਾਈ ਕਰਕੇ, ਲੇਡੀ ਨੇ, ਔਰਤਾਂ ਨੇ, ਚਾਰ ਪੰਜ ਅਣਪਛਾਤੇ ਵਿਅਕਤੀ ਨੇ ਜੀ।
ਜੀ। ਕਿੰਨਾ ਕਿੰਨਾ ਦੇ ਖਿਲਾਫ ਕੋਈ ਪਰਚਾ ਦਰਜ ਹੋਇਆ ਹੈ, ਇਸ ਬਾਰੇ ਕੋਈ ਜਾਣਕਾਰੀ ਸਰ ਕੋਈ?
ਇਹ ਗੁਰਨਾਮ ਸਿੰਘ ਹੈ ਜੀ ਮੇਨ ਦਾ ਜੀ, ਇੱਕ ਉਹਨਾਂ ਭਾਈ ਸਤਨਾਮ ਸਿੰਘ ਹੈ, ਲਛਮਣ ਸਿੰਘ ਹੈ, ਉਹਨਾਂ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ।
ਜੀ। ਜੀ।
ਕੁਝ ਲੋਕ ਬਾਹਰੋਂ ਆਏ ਸੀ ਜਿਹਨਾਂ ਰਿਸ਼ਤੇਦਾਰ ਸੀਗੇ ਕੋਈ ਮੁੰਡੇ, ਜਿਨ੍ਹਾਂ ਦੀ ਫੋਟੋ ਵਿੱਚ ਦਿਸ ਰਹੀ ਆਪਾਂ ਨੂੰ ਸਾਰੀ ਜੀ, ਉਹਨਾਂ ਖਿਲਾਫ ਪਰਚਾ ਦਰਜ ਕੀਤਾ ਸੀ।
ਹੂੰ। ਜੀ। ਸਰ, ਇਹਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਇਹਦੇ 'ਚ ਅਸੀਂ ਮਤਲਬ ਪੁਲਿਸ ਪਾਰਟੀ ਭੇਜੀ ਹੋਈ ਹੈ, ਜਿਨ੍ਹਾਂ ਨੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਅਸੀਂ ਜਲਦੀ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਏਗਾ ਜੀ।